ਫਿਰੋਜ਼ਪੁਰ ਦੇ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਦਾ ਹੋਇਆ ਤਬਾਦਲਾ, ਮੁੱਲਾਪੁਰ ਦਾਖਾ ਹੋਈ ਟਰਾਂਸਫਰ। ਮੁੱਲਾਪੁਰ ਦਾਖਾ ਦੇ ਡੀਐਸਪੀ ਡੀ ਫਤਿਹ ਸਿੰਘ ਬਰਾੜ ਹੋਣਗੇ ਫਿਰੋਜ਼ਪੁਰ ਦੇ ਨਵੇਂ ਡੀਐਸਪੀ ਡੀ। ਪੰਜਾਬ ਪੁਲਿਸ ਦੇ ਸੱਤ ਆਈਪੀਐਸ ਸਮੇਤ ਇੱਕ ਸੌ ਤਰਤਾਲੀ ਪੁਲਿਸ ਅਧਿਕਾਰੀਆਂ ਦਾ ਤਬਾਦਲਾ। ਪੰਜਾਬ ਭਰ ਵਿੱਚ ਪੰਜਾਬ ਪੁਲਿਸ ਦੇ ਸੱਤ ਆਈਪੀਐਸ ਸਮੇਤ ਇੱਕ ਸੌ ਤਰਤਾਲੀ ਪੁਲਿਸ ਅਧਿਕਾਰੀਆਂ ਦਾ ਤਬਾਦਲਾ ਕੀਤਾ ਗਿਆ ਹੈ। ਇਹਨਾਂ ਅਧਿਕਾਰੀਆਂ ਵਿੱਚ ਫਿਰੋਜ਼ਪੁਰ ਦੇ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਵੀ ਸ਼ਾਮਿਲ ਹਨ। ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਧੀਆ ਸੇਵਾਵਾਂ ਦੇ ਰਹੇ ਇਸ ਪੁਲਿਸ ਅਧਿਕਾਰੀ ਦਾ ਤਬਾਦਲਾ ਲੁਧਿਆਣਾ ਦੇ ਮੁੱਲਾਪੁਰ ਦਾਖਾ ਵਿਖੇ ਕੀਤਾ ਗਿਆ ਹੈ। ਹੁਣ ਇਹ ਅਧਿਕਾਰੀ ਮੁੱਲਾਪੁਰ ਦਾਖਾ ਵਿਖੇ ਡੀਐਸਪੀ ਐਸਡੀ ਦੇ ਤੌਰ ਤੇ ਸੇਵਾਵਾਂ ਦੇਣਗੇ। ਇਹਨਾਂ ਸਾਰੇ ਅਧਿਕਾਰੀਆਂ ਦੇ ਆਰਡਰ ਸੋਮਵਾਰ ਰਾਤ ਨੂੰ ਜਾਰੀ ਕੀਤੇ ਗਏ ਹਨ। ਹੁਣ ਫਿਰੋਜ਼ਪੁਰ ਦੇ ਨਵੇਂ ਡੀਐਸਪੀ ਡੀ ਫਤਿਹ ਸਿੰਘ ਬਰਾੜ ਹੋਣਗੇ, ਜੋ ਕਿ ਲੁਧਿਆਣਾ ਰੂਰਲ ਦੇ ਮੁੱਲਾਪੁਰ ਦਾਖਾ ਵਿਖੇ ਬਤੌਰ ਡੀਐਸਪੀ ਐਸਡੀ ਤੈਨਾਤ ਹਨ। ਫਿਰੋਜ਼ਪੁਰ ਵਿੱਚ ਦੋ ਹਜ਼ਾਰ ਬਾਈ ਤੇਈ ਦੇ ਦੌਰਾਨ ਬਤੌਰ ਡੀਐਸਪੀ ਸੇਵਾਵਾਂ ਦੇ ਚੁੱਕੇ ਹਨ ਅਤੇ ਇਸ ਤੋਂ ਇਲਾਵਾ ਮੁਕਤਸਰ ਦੇ ਮਲੋਟ ਵਿੱਚ ਵੀ ਡੀਐਸਪੀ ਰਹਿ ਚੁੱਕੇ ਹਨ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।